ਲੁਧਿਆਣਾ ਦੇ ਵਿੱਚ ਟਰੀ ATM ਦੀ ਹੋਈ ਸ਼ੁਰੂਆਤ, DC ਨੇ ਦਿਖਾਈ ਹਰੀ ਝੰਡੀ। 35,000 ਤੋਂ ਵੱਧ ਬੂਟੇ ਲਗਾਉਣ ਦਾ ਮਿੱਥਿਆ ਟੀਚਾ। ਸ਼ਹਿਰ ਨੂੰ ਹਰਿਆ ਭਰਿਆ ਰੱਖਣ ਦੇ ਲਈ ਸਮਾਜ ਸੇਵੀ ਸੰਸਥਾਵਾਂ, ਨਗਰ ਨਿਗਮ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅੱਜ ਟਰੀ ATM ਦੀ ਸ਼ੁਰੂਆਤ ਕੀਤੀ ਗਈ ਹੈ। ਇਹ ਤੀਸਰਾ ਐਡੀਸ਼ਨ ਹੈ। ਇਸ ਤੋਂ ਪਹਿਲਾਂ ਵੀ ਦੋ ਵਾਰੀ ਇਸ ਦੀ ਸ਼ੁਰੂਆਤ ਕੀਤੀ ਗਈ ਸੀ, ਪਰ ਇਸ ਸਾਲ ਟੀਚਾ ਥੋੜਾ ਵੱਡਾ ਮਿੱਥਿਆ ਗਿਆ। ਪਿਛਲੇ 2 ਸਾਲਾਂ ਦੇ ਦੌਰਾਨ ਲਗਭਗ 22,000 ਦੇ ਕਰੀਬ ਬੂਟੇ ਲਗਾਏ ਗਏ ਸਨ, ਪਰ ਇਸ ਵਾਰ ਵਿਸ਼ੇਸ਼ ਤੌਰ ਤੇ ਇੰਡਸਟਰੀ ਨੂੰ ਧਿਆਨ ਵਿੱਚ ਰੱਖਦਿਆਂ ਇੱਕ ਸਾਲ ਦੇ ਵਿੱਚ 35,000 ਤੋਂ ਵੱਧ ਬੂਟੇ ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ, ਜਿਸ ਨੂੰ ਲੈ ਕੇ ਡਿਪਟੀ ਕਮਿਸ਼ਨਰ ਲੁਧਿਆਣਾ ਨੇ ਕਿਹਾ ਕਿ ਇਹ ਇੱਕ ਚੰਗਾ ਉਪਰਾਲਾ ਹੈ ਅਤੇ ਸ਼ਹਿਰ ਵਾਸੀਆਂ ਨੂੰ ਵੀ ਇਸ ਵਿੱਚ ਯੋਗਦਾਨ ਪਾਉਣ ਦੀ ਜ਼ਰੂਰਤ ਹੈ। ਐਡੀਸ਼ਨਲ ਕਮਿਸ਼ਨਰ ਨੇ ਕਿਹਾ ਕਿ ਜਿਸ ਤਰ੍ਹਾਂ ਇਸ ਵਾਰ ਗਰਮੀ ਦਾ ਪ੍ਰਕੋਪ ਵੇਖਣ ਨੂੰ ਮਿਲਿਆ, ਇਸ ਤੋਂ ਜ਼ਾਹਿਰ ਹੈ ਕਿ ਸਾਡਾ ਵਾਤਾਵਰਣ ਖਰਾਬ ਹੋ ਰਿਹਾ ਹੈ। ਉਹਨਾਂ ਕਿਹਾ ਕਿ ਇਸ ਦਾ ਇੱਕੋ ਇੱਕ ਰਸਤਾ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਤੇ ਸਿਰਫ ਲਗਾਏ ਹੀ ਨਾ ਜਾਣ, ਸਗੋਂ ਉਹਨਾਂ ਦੀ ਦੇਖਭਾਲ ਵੀ ਕਰਨੀ ਜ਼ਰੂਰੀ ਹੈ। ਉਹਨਾਂ ਕਿਹਾ ਕਿ ਅਸੀਂ ਇਸ ਵਾਰ ਇੰਡਸਟਰੀ ਦੇ ਵਿੱਚ ਬੂਟੇ ਲਗਾ ਰਹੇ ਹਾਂ, ਜਿਨ੍ਹਾਂ ਨੂੰ ਜੀਓ ਟੈਗਿੰਗ ਦੇ ਰਾਹੀਂ ਮੋਨੀਟਰ ਵੀ ਕੀਤਾ ਜਾਵੇਗਾ।
ਹਾਂਜੀ ਮੈਮ।
ਜਿਹੜਾ ਸਾਡਾ ਵੇਕ ਅਪ ਲੁਧਿਆਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇੱਕ ਆਪਣਾ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਹੈਗਾ ਹੈ। ਅਸੀਂ ਕਾਫੀ NGOs ਦੇ ਨਾਲ ਵੀ ਕੰਮ ਕਰ ਰਹੇ ਹੈਗੇ ਹਾਂ। ਸਿਟੀ ਨੀਡਸ ਇੱਕ ਇਹੋ ਜਿਹੀ NGO ਹੈ ਜਿਹੜੀ ਇਹ ਟਰੀ ATM ਪਿਛਲੇ 3 ਸਾਲਾਂ ਤੋਂ ਚਲਾ ਰਹੀ ਹੈਗੀ ਹੈ। ਇਹ ਬਹੁਤ ਹੀ ਵਧੀਆ ਇੱਕ ਇਹਨਾਂ ਦਾ ਉਪਰਾਲਾ ਹੈਗਾ ਹੈ, ਜੋ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਇਹਨਾਂ ਨਾਲ ਕੋਲੈਬੋਰੇਟ ਕਰਕੇ ਅੱਜ ਅਸੀਂ ਨਗਰ ਨਿਗਮ ਦੇ ਨਾਲ ਇਹਨਾਂ ਦੀ ATMs, tree ATMs launch ਕੀਤੀਆਂ ਨੇ, ਜੋ ਕਿ ਤੁਸੀਂ ਆਰਡਰ ਕਰ ਸਕਦੇ ਹੋ ਤੇ ਇੱਥੇ ਆ ਕੇ ਜਿਹੜਾ ਗੱਡਾ ਖੋਦਣਾ ਹੈਗਾ ਹੈ, ਜਿਹਦੇ ਵਿੱਚ ਪਲਾਂਟ ਜਾਣਾ ਹੈਗਾ, ਕਿਸ ਤਰੀਕੇ ਦਾ ਪਲਾਂਟ ਜਾਣਾ ਹੈਗਾ ਹੈ, ਉਹ ਸਾਰਾ ਕੁਝ ਇਹਨਾਂ ਵੱਲੋਂ ਹੋਣਾ ਹੈਗਾ ਹੈ। ਤੇ ਅੱਜ ਚਿਲਡਰਨ ਪਾਰਕ ਦੇ ਵਿੱਚ ਇਹ ਕੰਮ ਕੀਤਾ ਜਾ ਰਿਹਾ ਤੇ 37,000 ਪਲਾਂਟਸ ਟਰੀ ATM ਰਾਹੀਂ ਲਗਾਏ ਜਾਣੇ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੂੰ ਕੋਈ ਲੋੜ ਹੈ, ਕਿਸੇ ਤਰ੍ਹਾਂ ਦੀ ਐਕਸਪਰਟੀਜ਼ ਦੀ ਵੀ ਲੋੜ ਹੈ ਕਿ ਇਹ ਕਿਸ ਤਰੀਕੇ ਨਾਲ ਲੱਗਣਾ ਹੈ ਪੌਦਾ, ਉਹ ਵੀ ਤੁਸੀਂ ਫੋਨ ਤੇ ਕੰਟੈਕਟ ਕਰਕੇ ਮੰਗਾ ਸਕਦੇ ਹੋ ਪੌਦਾ।
ਮੈਡਮ, ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ? ਬਹੁਤ ਸਾਰੇ ਲੋਕ ਜਿਹੜੇ ਨੇ ਆਪਣੇ ਘਰਾਂ ਤੋਂ ਬਾਹਰ।
ਜਿਹੜਾ ਸਾਡਾ ਵੇਕ ਅਪ ਲੁਧਿਆਣਾ ਹੈਗਾ ਹੈ, ਸਾਡਾ ਇਹੀ ਟੀਚਾ ਹੈ ਕਿ ਅਸੀਂ ਐਟਲੀਸਟ ਘੱਟ ਤੋਂ ਘੱਟ 11 ਲੱਖ ਪੌਦੇ ਇਸ ਸਾਲ ਅਸੀਂ ਲਗਾਉਣ ਜਾ ਰਹੇ ਹੈਗੇ ਹਾਂ। ਸੋ ਅਸੀਂ ਇਹ ਸਾਰਿਆਂ ਨੂੰ ਅਪੀਲ ਕਰਦੇ ਹੈਗੇ ਕਿ ਅਸੀਂ ਲੁਧਿਆਣਾ ਦਾ ਇੱਕ ਹੀਟ ਮੈਪ ਤਿਆਰ ਕੀਤਾ ਸੀ, ਜਿੱਥੇ ਸਾਨੂੰ ਲੱਗਿਆ ਸੀਗਾ ਕਿ ਡਿਫਰੈਂਸ਼ੀਅਲ ਟੈਂਪਰੇਚਰ ਬਹੁਤ ਜ਼ਿਆਦਾ ਹੈ, ਕੁਝ ਥਾਵਾਂ ਤੇ ਗ੍ਰੀਨਰੀ ਹੈਗੀ ਹੈ, ਕੁਝ ਥਾਵਾਂ ਤੇ ਬਿਲਕੁਲ ਹੀ ਨਹੀਂ ਹੈਗੀ। ਤਾਂ ਜਿਹੜੇ ਥਾਵਾਂ ਤੇ ਬਿਲਕੁਲ ਹੀ ਨਹੀਂ ਹੈਗੀ, ਉਸ ਦੀ ਅਸੀਂ ਇੱਕ ਲਿਸਟ ਪਬਲਿਸ਼ ਕਰ ਰਹੇ ਹਾਂ ਤੇ ਉੱਥੇ ਅਸੀਂ ਪਲੇਸਿਸ ਆਪ ਆਈਡੈਂਟੀਫਾਈ ਕੀਤੀਆਂ ਹੈ ਜਿੱਥੇ ਪਲਾਂਟੇਸ਼ਨ ਹੋ ਸਕਦੀ ਹੈ ਤੇ ਸਕਸੈਸਫੁਲੀ ਹੋ ਸਕਦੀ ਹੈ। ਉੱਥੇ ਅਸੀਂ ਮਾਸ ਪਲਾਂਟੇਸ਼ਨ ਡਰਾਈਵਸ ਜਿਹੜੀਆਂ ਨੇ 12 ਤੇ 14 ਜੁਲਾਈ ਨੂੰ ਕਰਨ ਜਾ ਰਹੇ ਹਾਂ। ਆਲਰੇਡੀ ਇਸ ਮੁਹਿੰਮ ਤਹਿਤ 1 ਲੱਖ ਪਲਾਂਟੇਸ਼ਨ ਆਲਰੇਡੀ ਅਸੀਂ ਕਰ ਚੁੱਕੇ ਹਾਂ ਜ਼ਿਲ੍ਹੇ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਕਰ ਚੁੱਕੇ ਹਾਂ ਤੇ ਅਸੀਂ ਹੁਣ ਸ਼ਹਿਰਾਂ ਦੇ ਵਿੱਚ ਵੀ ਆਪਣਾ ਕੰਮ ਸ਼ੁਰੂ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਪਬਲਿਕ ਨੂੰ ਵੀ ਇਨਵਾਈਟ ਕਰਾਂਗੇ ਤੇ ਐਜ਼ ਆਫ now ਅਸੀਂ ਪਬਲਿਕ ਨੂੰ ਇਹ ਜ਼ਰੂਰ ਰਿਕੁਐਸਟ ਕਰਦੇ ਹਾਂ, ਸਪੈਸ਼ਲੀ ਜਿਹੜੀ ਨਵੀਂ ਕਾਲੋਨੀਜ਼ ਬਣ ਰਹੀਆਂ ਨੇ ਜਾਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਹੈਗੀਆਂ, ਕਿ ਜਿਹੜੇ ਫੈਂਸੀ ਪੌਦੇ ਹੁੰਦੇ ਹੈ, I think ਲੋਕ ਉਹਨਾਂ ਨੂੰ ਅੱਜ ਕੱਲ੍ਹ ਪ੍ਰੈਫਰ ਕਰ ਰਹੇ ਹੈ, ਬਟ ਜਿਹੜੇ ਸਾਡੇ ਟ੍ਰੈਡੀਸ਼ਨਲ ਪੌਦੇ ਨੇ, ਜਿਹਦੇ ਨਾਲ ਫਲ ਤੇ ਜਿਹਦੇ ਨਾਲ ਛਾਂ ਹੁੰਦੀ ਹੈ, ਉਹਨੂੰ ਅਸੀਂ ਜ਼ਰੂਰ ਪਹਿਲ ਦੇਈਏ ਰੈਦਰ ਦੈਨ ਫੈਂਸੀ ਪਲਾਂਟਸ। ਉਹਦੇ ਨਾਲ ਸਾਡੇ ਫਿਊਚਰ ਨੂੰ ਵੀ ਬੈਨੀਫਿਟ ਮਿਲੇਗਾ।
ਇਹ ਸਾਡਾ ਥਰਡ ਈਅਰ ਹੈ ਲਗਾਤਾਰ। 2 ਸਾਲ ਅਸੀਂ ਪਹਿਲਾਂ ਕਾਮਯਾਬੀ ਨਾਲ ਚਲਾਇਆ। ਐਤਕੀ ਸਾਨੂੰ ਜਿਹੜੀ ਰਿਕੁਆਇਰਮੈਂਟ ਆਈ ਹੈ ਲੁਧਿਆਣਾ ਵਾਸੀਆਂ ਵੱਲੋਂ, ਜਿਹੜਾ ਅਸੀਂ ਫੋਨ ਡਿਸਪਲੇ ਕੀਤਾ ਹੋਇਆ ਉੱਤੇ, ਤਕਰੀਬਨ ਸਾਨੂੰ 37,000 ਦੀ ਆ ਚੁੱਕੀ ਹੈ ਤੇ ਸਾਡੇ ਕੋਲ 35,000 ਬੂਟੇ ਦਾ ਅਰੇਂਜਮੈਂਟ ਹੋ ਗਿਆ ਵਾ। ਪਰ ਮੈਂ ਫੇਰ ਲੁਧਿਆਣਾ ਵਾਸੀਆਂ ਨੂੰ ਇੱਕੋ ਬੇਨਤੀ ਕਰੂੰਗਾ ਕਿ ਤੁਹਾਨੂੰ ਜਿੱਥੇ ਚਾਹੀਦਾ ਸਾਨੂੰ ਇਸ ਨੰਬਰ ਤੇ ਫੋਨ ਕਰੋ, ਸਾਡੇ ਵਲੰਟੀਅਰਸ ਆਉਣਗੇ, ਟੋਆ ਅਸੀਂ ਪੱਟਾਂਗੇ, ਸਾਡੇ ਕੋਲ ਬਰਮੇ ਨੇ, ਸਾਰਾ ਉਹਨੂੰ ਜੋ ਉਹ 'ਚ ਖਾਦ ਪੈਣੀ ਆ, ਜੋ ਉਹਦੀ ਬੇਸਿਕ ਨੈਸੈਸਿਟੀ ਆ ਪੌਦੇ ਦੀ, ਉਹ ਅਸੀਂ ਕਰਕੇ ਬੂਟਾ ਲਾ ਕੇ ਜਾਵਾਂਗੇ। ਪਰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਚਾਹੇ ਤੁਸੀਂ ਆਪਣੇ ਘਰ ਦੇ ਬਾਹਰ ਇੱਕ ਦਰਖਤ ਲਗਾਓ, ਲੇਕਿਨ ਇੱਕ ਦਰਖਤ ਜ਼ਰੂਰ ਨਿੰਮ ਦਾ ਲਗਾਓ, ਤਾਂ ਕਿ ਤੁਹਾਨੂੰ ਜਿਹੜਾ ਨਿੰਮ ਆ ਉਹ 80% ਕਾਰਬਨ ਡਾਈਆਕਸਾਈਡ ਨੂੰ ਇਨਹੇਲ ਕਰਕੇ ਆਕਸੀਜਨ 'ਚ ਕਨਵਰਟ ਕਰਦਾ। ਸਾਡੀ ਲੁਧਿਆਣੇ ਦੀ ਸਾਡੇ ਹਿਸਾਬ ਨਾਲ 4 ਤੋਂ 5 ਲੱਖ ਪ੍ਰਾਪਰਟੀ ਦੇ ਵਿੱਚ ਵਿੱਚ ਪ੍ਰਾਪਰਟੀਆਂ ਆ, ਤੇ ਜੇ ਅਸੀਂ 4 ਤੋਂ 5 ਲੱਖ ਦਰਖਤ ਲਾ ਲੈਂਦੇ ਆ ਤਾਂ ਅਸੀਂ ਨੈਚੁਰਲੀ ਕਿ ਅਗਲੇ ਸਾਲ, 2 ਸਾਲਾਂ, 3 ਸਾਲਾਂ 'ਚ ਜਦ ਦਰਖਤ ਥੋੜ੍ਹਾ ਜਿਹਾ ਵੱਡਾ ਹੋ ਜਾਊਗਾ ਤਾਂ ਸਾਡਾ ਲੁਧਿਆਣੇ ਦਾ ਟੈਂਪਰੇਚਰ 5 ਤੋਂ 10 ਡਿਗਰੀ ਥੱਲੇ ਆ ਜਾਊਗਾ। ਔਰ ਤੁਸੀਂ ਜਿੰਨੇ ਵੀ ਮੈਂ ਲੁਧਿਆਣਾ ਦੀ ਜਿਹੜੀਆਂ ਹੋਰ ਸੰਸਥਾਵਾਂ ਵੀ ਦਰਖਤ ਵੰਡ ਰਹੀਆਂ ਨੇ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਕਿ ਦਰਖਤ ਵੰਡਣ ਦੀ ਬਜਾਏ ਦਰਖਤ ਪਾਲਣ ਤੇ ਜ਼ੋਰ ਦਿਓ। ਤੁਸੀਂ ਤਾਂ ਦਰਖਤ ਕਿਸੇ ਨੂੰ 10 ਦੇ ਦਿੱਤੇ, 20 ਦੇ ਦਿੱਤੇ, ਤੁਸੀਂ ਦੇ ਦਿੰਦੇ ਹੋ, ਅਗਲਾ ਲੈ ਕੇ ਤੁਰ ਜਾਂਦਾ। ਉਹਨਾਂ 'ਚ ਉਹ ਲਗਾਉਂਦਾ ਕਿੰਨੇ ਆ ਤੇ ਉਹਨਾਂ ਨੂੰ ਪਾਣੀ ਕਿੰਨਿਆਂ ਨੂੰ ਦਿੰਦਾ, ਪਾਲਦਾ ਕਿੰਨਿਆਂ ਨੂੰ ਆ? ਨਹੀਂ, ਅਦਰਵਾਈਜ਼ ਤੁਸੀਂ ਪਿਛਲੇ 5-6 ਸਾਲਾਂ ਦਾ ਤੁਸੀਂ ਹਿਸਾਬ ਕਿਤਾਬ ਲਾ ਕੇ ਦੇਖ ਲਓ ਤੇ ਜਿੰਨੇ ਕੁ ਦਰਖਤ ਲੁਧਿਆਣੇ 'ਚ ਵੰਡੇ ਜਾ ਚੁੱਕੇ ਆ, ਮੇਰੇ ਹਿਸਾਬ ਨਾਲ ਲੁਧਿਆਣਾ ਤਾਂ ਚੰਡੀਗੜ੍ਹ ਨਾਲੋਂ ਵੱਧ ਹਰਾ ਹੋ ਜਾਣਾ ਚਾਹੀਦਾ ਸੀ। ਇਹਦਾ ਮਤਲਬ ਕਿਤੇ ਨਾ ਕਿਤੇ ਦਰਖਤ ਵੰਡਣ, ਲਗਾਉਣ ਔਰ ਪਾਲਣ ਦੇ ਵਿੱਚ ਸਾਡੇ 'ਚ ਕਿਤੇ ਨਾ ਕਿਤੇ ਸਾਡਾ ਇਹ ਲਿੰਕ ਟੁੱਟਦਾ ਪਿਆ ਵਾ। ਉਹ ਲਿੰਕ ਨੂੰ ਟੁੱਟਣ ਨਾ ਦਿਓ। ਚਾਹੇ ਤੁਸੀਂ ਇੱਕ ਦਰਖਤ ਲਾਓ, ਆਪਦੇ ਘਰ ਦੇ ਬਾਹਰ ਲਾਓ, ਚਾਹੇ ਤੁਸੀਂ ਇੱਕ ਦਰਖਤ ਲਾਓ, ਆਪਦੀ ਫੈਕਟਰੀ 'ਚ ਲਾਓ, ਪਰ ਉਹਨੂੰ ਪਾਲੋ ਜ਼ਰੂਰ।
ਨਮਸਕਾਰ ਜੀ, ਮੇਰਾ ਨਾਮ ਮਨੀਤ ਦੀਵਾਨ ਹੈ, I'm founder of City Needs। ਅੱਜ ਬੜੀ ਖੁਸ਼ੀ ਦਾ ਮੌਕਾ ਹੈ ਕਿ ਸਾਰੇ ਐਨਜੀਓਜ਼ ਲੁਧਿਆਣਾ ਦੇ ਇਕੱਠੇ ਹੋਏ ਨੇ ਡੀਸੀ ਆਫਿਸ ਦੇ ਵਿੱਚ, ਕਿਉਂਕਿ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਇਹ ਉਪਰਾਲਾ ਤੀਸਰੇ ਸਾਲ ਦੇ ਵਿੱਚ ਐਂਟਰ ਕਰ ਗਿਆ ਟਰੀ ਏਟੀਐਮ ਦਾ। 3 ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ ਐਜ਼ ਐਨ ਐਕਸਪੈਰੀਮੈਂਟ, ਤੇ ਅੱਜ ਇਹਦੇ ਹਾਲਾਤ ਇਹ ਹੈ ਵੀ ਅਸੀਂ ਲਾਂਚ ਕਰਨ ਤੋਂ ਪਹਿਲਾਂ ਹੀ ਆਪਣਾ ਜਿਹੜਾ ਸਾਰਾ ਸਟਾਕ ਹੈ ਐਗਜ਼ੌਸਟ ਕਰ ਚੁੱਕੇ ਹਾਂ ਔਰ ਬੁਕਿੰਗ ਸਾਡੇ ਕੋਲ ਸਟਾਕ ਨਾਲੋਂ ਜ਼ਿਆਦਾ ਆ ਚੁੱਕੀਆਂ। ਮਾਡਲ ਇਹਦੇ ਵਿੱਚ ਇਹ ਰਹਿੰਦਾ ਕਿ ਅਸੀਂ ਹੈਲਪਲਾਈਨ ਦੇ ਜ਼ਰੀਏ ਪਹਿਲਾਂ ਲੋਕਾਂ ਤੋਂ ਇੱਕ ਆਰਡਰ ਲੈਂਦੇ ਹਾਂ, ਉਸ ਤੋਂ ਬਾਅਦ ਉਹਦੀ ਸਾਈਟ ਵੈਰੀਫਿਕੇਸ਼ਨ ਵੋਲੰਟੀਅਰਸ ਕਰਦੇ ਆ ਮਾਰਸ਼ਲ ਏਡ ਦੇ। ਉਸ ਤੋਂ ਬਾਅਦ ਸਾਡੀ ਟੀਮ ਜਿਹੜੀ ਹੈਗੀ ਆ ਉਹ ਇਹ ਟਰੀ ਏਟੀਐਮ ਜਿਹੜਾ ਹੈਗਾ ਲੈ ਕੇ ਮਾਰਸ਼ਲ ਏਡ ਦੀ ਟੀਮ ਜਿਹੜੀ ਵੋਲੰਟੀਅਰ ਉੱਥੇ ਜਾਂਦੇ ਆ ਸਾਈਟ ਤੇ, ਉਹਦੀ ਡਰਿਲਿੰਗ ਕਰਦੇ ਆ, ਉਹਨੂੰ ਟੈਕਨੀਕਲ ਤਰੀਕੇ ਦੇ ਨਾਲ ਉਹਦੀ ਸੋਇੰਗ ਕਰਦੇ ਆ। ਦੂਸਰਾ ਅਸੀਂ ਐਤਕੀ ਐਡ ਕਰਤਾ ਕਿ ਅਸੀਂ ਨਾਲ ਇਹਦੀ ਜੀਓ ਟੈਗਿੰਗ ਕਰ ਰਹੇ ਹਾਂ।
Geo tagging is the concept ਜਿਹਦੇ ਵਿੱਚ ਅਸੀਂ ਗੂਗਲ ਤੇ ਦੇਖ ਸਕਦੇ ਹਾਂ ਵੀ ਅਸੀਂ ਕਿਹੜੀ ਜਗ੍ਹਾ ਤੇ ਕਿੰਨੇ ਟਰੀਜ਼ ਲਗਾਏ ਹੈ ਔਰ ਉਹਨਾਂ ਦੀਆਂ ਫੋਟੋਗ੍ਰਾਫਸ ਨਾਲ ਅਟੈਚਡ ਹੁੰਦੀਆਂ, ਸੋ that ਅਸੀਂ 6 ਮਹੀਨੇ ਬਾਅਦ ਜਾਂ ਸਾਲ ਬਾਅਦ ਦੁਬਾਰਾ ਉੱਥੇ ਜਾ ਕੇ ਅਸੀਂ ਉਹਦੀ ਇੰਸਪੈਕਸ਼ਨ ਕਰ ਸਕੀਏ, ਇੰਸਪੈਕਸ਼ਨ ਦੀਆਂ ਫੋਟੋਗ੍ਰਾਫ ਫਿਰ ਦੁਬਾਰਾ ਐਡ ਉਹਦੇ 'ਚ ਕਰ ਸਕੀਏ, ਤਾਂ ਕਿ ਜਿਹੜੇ ਸਾਡੇ ਡੋਨਰਸ ਹੈ, ਸਪਾਂਸਰਸ ਹੈ, ਐਡਮਿਨਿਸਟ੍ਰੇਸ਼ਨ ਹੈ ਔਰ ਖਾਸ ਤੌਰ ਤੇ ਮੀਡੀਆ, ਤੁਸੀਂ ਲੋਕ ਵੀ ਮੋਨੀਟਰ ਕਰ ਸਕੋ ਕਿ ਪਲਾਂਟੇਸ਼ਨ ਜਿਹੜੀ ਹੈ ਉਹ ਸਿਰਫ ਨੇਮ ਸੇਕ ਨਹੀਂ ਹੋ ਰਹੀ ਹੈ। ਜਿੱਥੇ ਵੀ ਪਲਾਂਟੇਸ਼ਨ ਹੋ ਰਹੀ ਹੈ, ਉੱਥੇ ਆਪਾਂ ਕੋਸ਼ਿਸ਼ ਇਹ ਕਰਨੀ ਹੈ ਵੀ ਸਾਡੀ 80% ਤੋਂ ਵੱਧ ਸਰਵਾਈਵਲ ਰੇਟ ਸਾਡਾ ਹੋਏ। ਸੋ ਪੁਰਾਣੇ ਬੂਟੇ ਜਿਹੜੇ ਲਾਏ ਸੀ, ਅੱਜ ਉਹ 15-15 ਫੁੱਟ ਦੇ ਹੋ ਗਏ ਹੈ। ਉੱਥੇ ਅਸੀਂ ਐਤਕੀ ਨਾਲ ਘੋਂਸਲੇ ਵੀ ਲਗਾ ਰਹੇ ਹਾਂ, ਜਿਹੜੇ ਸਾਡੇ ਵੋਲੰਟੀਅਰਸ ਨੇ ਬਣਾਏ ਆ ਮਾਰਸ਼ਲ ਆਰਟ ਦੇ, ਉਹ ਘੋਂਸਲੇ ਵੀ ਉੱਥੇ ਲਗਾ ਰਹੇ ਹਾਂ ਬਰਡਸ ਵਾਸਤੇ, ਕਸੋਰੇ ਰੱਖ ਰਹੇ ਹਾਂ ਪਾਣੀ ਵਾਸਤੇ ਔਰ ਦਾਣੇ ਵਾਸਤੇ। ਸੋ ਇਸ ਤਰੀਕੇ ਨਾਲ ਮਿਲ ਜੁਲ ਕੇ ਇੱਕ ਵੱਡਾ ਜਿਹੜਾ ਸੋਲੂਸ਼ਨ ਹੈ, ਉਹ ਕੱਢ ਕੇ ਉਪਰਾਲਾ ਕਰ ਰਹੇ ਹਾਂ।
ਕਿੰਨੇ ਬੂਟੇ ਲਗਾਏ ਜਾਣਗੇ?
ਸਰ, ਸਾਨੂੰ ਅਲਾਟਮੈਂਟ ਜਿਹੜੀ ਸੀਗੀ ਉਹ 35,000 ਪਲਾਂਟਸ ਦੀ ਸੀਗੀ, ਬਟ ਆਲਰੇਡੀ ਅਸੀਂ ਆਰਡਰਸ ਓਨੇ ਆ ਚੁੱਕੇ ਹੈ। ਸੋ ਫਿਲਹਾਲ ਅਗਲੇ ਆਰਡਰਸ ਦਾ ਕੀ ਬਣੇਗਾ, ਹਾਲੇ ਮੈਂ ਉਹ ਕਹਿ ਨਹੀਂ ਸਕਦਾ, because ਜਿਹੜੇ ਸਾਡੇ ਸਪਾਂਸਰਸ ਹੈਗੇ ਆ ਐਕਟ ਹਿਊਮਨ ਵਾਲੇ, ਉਹਨਾਂ ਨੇ ਜਿੰਨੇ ਫੰਡਸ ਦਿੱਤੇ ਤੇ ਜਿੰਨੇ ਕਾਰਪੋਰੇਸ਼ਨ ਨੇ ਬੂਟੇ ਦਿੱਤੇ, ਉਹ ਰਿਸੋਰਸਸ ਅਸੀਂ ਐਗਜ਼ੌਸਟ ਕਰ ਚੁੱਕੇ ਹਾਂ। ਸੋ ਟਾਰਗੇਟ is 35,000। ਬਾਕੀ ਜੇ ਪ੍ਰਭੂ ਨੇ ਚਾਹਿਆ ਤੇ ਸਾਨੂੰ ਹੋਰ ਰਿਸੋਰਸਸ ਮਿਲ ਗਏ, ਹੋਰ ਬੂਟੇ ਮਿਲ ਗਏ, ਤੇ ਲਗਾਉਣ ਨੂੰ ਤਾਂ ਅਸੀਂ 1 ਲੱਖ ਵੀ ਲਗਾ ਸਕਦੇ ਹਾਂ।